ਦੇਖੋ ਜੀ, ਪੂਰੇ ਪੰਜਾਬ ਦੇ ਵਿੱਚ ਪੈਟਰੋਲ ਪੰਪ ਬੰਦ ਦੀ ਖਬਰ ਆ ਰਹੀ ਹੈ ਕਿ ਪੰਜਾਬ ਦੇ ਵਿੱਚ ਪੈਟਰੋਲ ਪੰਪ ਬੰਦ ਹੈ ਜੀ। ਨਹੀਂ, ਬਿਲਕੁਲ ਤੁਹਾਨੂੰ ਖਬਰ ਦੱਸਦੀ ਸਹੀ ਤਰੀਕੇ ਨਾਲ ਆਖਰ ਖਬਰ ਕੀ ਹੈ। ਸ਼ਾਰਟ ਦੇਖ ਲਓ, ਤੁਹਾਨੂੰ ਇਹ ਸ਼ਾਰਟਸ ਵੀ ਦਿਖਾ ਰਿਹਾ ਜਿੱਥੇ ਕਿ ਟਰੱਕਾਂ ਦੇ ਵਿੱਚ ਪੈਟਰੋਲ ਡੀਜ਼ਲ ਨੂੰ ਭਰਨ ਨਹੀਂ ਦਿੱਤਾ ਜਾ ਰਿਹਾ ਹੈ। ਜੇ ਬਿਲਕੁਲ ਖਬਰ ਇਹ ਹੈ ਕਿ ਜਿਹੜਾ ਕਿ ਇਨਫੋਰਮੇਸ਼ਨ ਤੁਹਾਨੂੰ ਦੱਸ ਦਈਏ ਕਿ ਕਾਨੂੰਨ ਪਾਸ ਹੋਇਆ ਹੈ ਟਰੱਕ ਟਰੱਕਾਂ ਵਾਲਿਆਂ ਨੂੰ ਲੈ ਕੇ, ਹਿੱਟ ਐਂਡ ਡਰਾਈਵ ਦਾ ਕਾਨੂੰਨ ਹੈ। ਕਾਨੂੰਨ ਕੀ ਹੈ ਕਿ ਜੇਕਰ ਕੋਈ ਵੀ ਟਰੱਕ ਕਿਸੇ ਨੂੰ ਹਿੱਟ ਕਰਕੇ ਦੌੜਦਾ ਹੈ ਜਾਂ ਭੱਜਦਾ ਹੈ ਤਾਂ ਉਹਨੂੰ ਪੰਜ ਲੱਖ ਰੁਪਏ ਜੁਰਮਾਨਾ ਤੇ ਦਸ ਸਾਲ ਦੀ ਜੇਲ੍ਹ। ਤੁਹਾਨੂੰ ਸ਼ਾਰਟ ਦਿਖਾ ਰਹੇ, ਸਾਡੇ ਕੋਲ ਸ਼ਾਰਟਸ ਆਏ ਨੇ। ਆਹ ਦੇਖੋ ਜੀ, ਇਹ ਸ਼ਾਰਟਸ ਇਹ ਵਾਲੇ ਨੇ ਕਿ ਇਹਨਾਂ ਦੇ ਹੱਥਾਂ ਵਿੱਚ ਆਹ ਡਾਂਗਾ ਫੜੀਆਂ ਹੋਈਆਂ। ਆਹ ਦੇਖ ਲਓ, ਤੁਹਾਡੇ ਸਾਹਮਣੇ ਹੈ ਜੀ ਕਿ ਜਿਹੜੇ ਵੀ ਡੀਪੂ ਤੇ ਟਰੱਕ ਜਿਹੜੇ ਤੇਲ ਭਰਨ ਜਾਂਦੇ ਨੇ, ਉਹਨਾਂ ਨੂੰ ਟਰੱਕਾਂ ਦੇ ਵਿੱਚ ਤੇਲ ਨਹੀਂ ਭਰ ਦਿੱਤਾ ਜਾ ਰਿਹਾ। ਕਿਉਂ ਨਹੀਂ ਭਰਨ ਦਿੱਤਾ ਜਾ ਰਿਹਾ? ਕਹਿੰਦੇ ਕਿ ਇਹ ਜਿਹੜਾ ਕਾਨੂੰਨ ਸੈਂਟਰ ਸਰਕਾਰ ਦੇ ਵੱਲੋਂ ਬਣਾਇਆ ਗਿਆ, ਇਸ ਕਾਨੂੰਨ ਨੂੰ ਵਾਪਸ ਲਿੱਤਾ ਜਾਵੇ। ਆਹ ਸ਼ਾਰਟ ਦੇਖੋ ਜੀ ਕਿ ਕੋਈ ਵੀ ਅਗਰ ਗੱਡੀ ਆਉਂਦੀ ਹੈ ਤਾਂ ਉਸ ਗੱਡੀ ਦੇ ਵਿੱਚ ਪੈਟਰੋਲ ਜਿਹੜਾ ਉਹ ਭਰਨ ਦਿੱਤਾ ਜਾ ਰਿਹਾ। ਕਹਿੰਦੇ ਕਿ ਅਸੀਂ ਪੈਟਰੋਲ ਕਿਸੇ ਨੂੰ ਭਰਨੇ, ਹਾਲਾਂਕਿ ਬਹੁਤ ਸਾਰੀਆਂ ਗੱਡੀਆਂ ਦੀ ਜਿਹੜੀਆਂ ਉਹ ਭੰਨ ਤੋੜ ਵੀ ਕੀਤੀ ਗਈ ਹੈ। ਆ ਭੰਨ ਤੋੜ ਤੁਹਾਨੂੰ ਦਿਖਾਉਣਾ ਜੀ, ਆਹ ਦੇਖੋ ਭੰਨ ਤੋੜ ਇਹ ਹੈ ਜੀ, ਆਹ ਦੇਖੋ ਸ਼ੀਸ਼ੇ ਤੋੜੇ ਹੋਏ ਨੇ। ਹਾਲਾਂਕਿ ਕੁਝ ਫੋਟੋ ਸਾਡੇ ਕੋਲ ਸਾਹਮਣੇ ਆਈਆਂ, ਸੋ ਲਾਈਵ ਤਸਵੀਰਾਂ ਹੈ। ਇਹ ਦੱਸਿਆ ਇਹ ਜਾ ਰਿਹਾ ਕਿ ਪੈਟਰੋਲ ਪੰਪ ਦੇ ਉੱਪਰ ਪੈਟਰੋਲ ਦੀ ਪਹੁੰਚ ਰਿਹਾ, ਯਾਨੀ ਕਿ ਸਟਾਕ ਜਿਹੜਾ ਬਹੁਤ ਘੱਟ ਹੈ। ਸਟਾਕ ਘੱਟ ਹੋਣ ਕਾਰਨ ਪੈਟਰੋਲ ਪੰਪਾਂ ਤੇ ਪੈਟਰੋਲ ਖਤਮ ਹੋ ਜਾਣਾ ਹੈ। ਇਸ ਕਰਕੇ ਜੇਕਰ ਤੁਸੀਂ ਵੀ ਗੱਡੀ ਜੇਕਰ ਅਵੋਇਡ ਕਰ ਸਕਦੇ ਹੋ, ਕਿਉਂਕਿ ਇਹ ਹੜਤਾਲ ਕਦੋਂ ਤੱਕ ਚੱਲੇਗੀ, ਕਦੋਂ ਤੱਕ ਹੋਏਗੀ, ਇਹ ਕੁਝ ਇਹਦਾ ਕੋਈ ਹਾਲ ਤੱਕ ਅੰਦਾਜ਼ਾ ਨਹੀਂ, ਕਿਉਂਕਿ ਜਦ ਤੱਕ ਸਰਕਾਰ ਰਿਸਪਾਂਸ ਨਹੀਂ ਦਿੰਦੀ ਹੈ, ਸਰਕਾਰ ਨਾਲ ਟਰੱਕ ਯੂਨੀਅਨ ਦੀ ਕਹਿ ਲਓ ਇਹਨਾਂ ਦੀ ਮੀਟਿੰਗਾਂ ਨਹੀਂ ਹੁੰਦੀਆਂ, ਤਦ ਤੱਕ ਕੁਝ ਨਹੀਂ ਪਤਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਇਹ ਹੜਤਾਲ ਜਿਹੜੀ ਹੋਈ ਹੈ ਟਰੱਕ ਯੂਨੀਅਨ ਦੇ ਵੱਲੋਂ ਹੋਈ ਗਈ ਹੈ, ਟਰੱਕ ਡਰਾਈਵਰਾਂ ਵੱਲੋਂ ਕੀਤੀ ਗਈ ਕਿ ਕਾਲਾ ਕਾਨੂੰਨ ਜਿਹੜਾ ਸੈਂਟਰ ਸਰਕਾਰ ਵੱਲੋਂ ਬਣਾਇਆ ਗਿਆ ਹਿੱਟ ਐਂਡ ਡਰਾਈਵ ਦਾ, ਕਿ ਜੇਕਰ ਕੋਈ ਟਰੱਕ ਵੱਡੀ ਗੱਡੀ ਜਿਹੜੀ ਹਿੱਟ ਕਰਕੇ ਚੱਲਦੀ ਹੈ ਤਾਂ ਪੰਜ ਲੱਖ ਰੁਪਏ ਜੁਰਮਾਨਾ, ਦਸ ਸਾਲ ਦੀ ਜੇਲ੍ਹ ਹੈ। ਉਹ ਕਹਿੰਦੇ ਕਿ ਇਸ ਕਾਲੇ ਕਾਨੂੰਨ ਨੂੰ ਵਾਪਸ ਲਿੱਤਾ ਜਾਵੇ, ਇਸ ਕਰਕੇ ਹੜਤਾਲ ਹੈ। ਪੈਟਰੋਲ ਪੰਪਾਂ ਤੇ ਪੈਟਰੋਲ ਨਹੀਂ ਪਹੁੰਚ ਰਿਹਾ, ਇਸ ਕਰਕੇ ਜਿੰਨਾ ਕੁ ਸਟਾਕ ਹੈ ਉਹ ਦੇਈ ਜਾ ਰਹੇ ਨੇ, ਲੇਕਿਨ ਕੁਝ ਸਮੇਂ ਤੱਕ ਪੈਟਰੋਲ ਜਿਹੜਾ ਉਹ ਵੀ ਖਤਮ ਹੋ ਜਾਏਗਾ। ਇਸ ਕਰਕੇ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਜੇਕਰ ਤੁਹਾਡੇ ਕੋਲ ਪੈਟਰੋਲ ਬਹੁਤ ਘੱਟ ਹੈ ਤਾਂ ਉਸੇ ਨਾਲ ਗੁਜ਼ਾਰਾ ਕਰਨ ਦੀ ਕੋਸ਼ਿਸ਼ ਕਰਿਓ ਤੇ ਕੋਸ਼ਿਸ਼ ਕਰੋ ਕਿ ਵਾਹਨ ਜਿਹੜਾ ਹੈ ਉਹ ਸਟਾਕ ਇਕੱਠਾ ਅਸੀਂ ਨਾ ਕਰੀਏ ਤਾਂ ਕਿ ਹਰ ਇੱਕ ਤੱਕ ਇਹ ਫਾਇਦਾ ਪਹੁੰਚ ਸਕੇ। ਧੰਨਵਾਦ ਜੀ।
ਤੁਹਾਨੂੰ ਘੇਰ ਲਓ ਓਏ, ਤੁਹਾਨੂੰ ਕਿਆ ਰੋਕ ਰੋਕ।
ਇਹ ਪੱਲੇ ਕਿਵੇਂ ਖੋਲੀ ਫਿਰਦੇ ਨੇ? ਉਹ ਖੋਲ ਦੇ ਪੂਰਾ।